ਸੌ ਸਟੂਡੈਂਟ ਦੇ ਉੱਤੇ Admission Fee ਪੰਜਾਹ ਪਰਸੈਂਟ। Meritorious students ਨੇ, ਜਿਨ੍ਹਾਂ ਦੀ ਪਚਾਨਵੇਂ ਪਰਸੈਂਟ ਤੋਂ ਉੱਪਰ ਪਰਸੈਂਟੇਜ ਹੈਗੀ ਹੈ, ਥਰਡ ਕਲਾਸ ਤੋਂ ਲੈ ਕੇ ਪਲੱਸ ਟੂ ਕਲਾਸ ਤੱਕ ਉਹਨਾਂ ਦੀ NO ADMISSION FEE ਹੈ। ਸਪੋਰਟਸ ਨੂੰ ਪੂਰਾ ਧਿਆਨ ਦਿੱਤਾ ਜਾਂਦਾ ਹੈਗਾ। ਜਿੰਨਾ ਵੀ ਸਕੂਲ ਦਾ ਐਕੈਡੈਮਿਕ ਹੈਗਾ, ਉਹਦੇ ਵਿੱਚ ਅਸੀਂ C B S E ਨੂੰ ਫੋਲੋ ਕਰਕੇ ਚੱਲਦੇ ਹੈਗੇ ਆ ਔਰ ਸਪੋਰਟਸ ਨੂੰ ਲੈ ਕੇ ਅਸੀਂ ਪੰਜਾਬ ਐਜੂਕੇਸ਼ਨ ਡਿਪਾਰਟਮੈਂਟ ਔਰ ਪੰਜਾਬ ਸਟੇਟ ਦੀਆਂ ਗੇਮਸ ਦੇ ਨਾਲ ਨਾਲ C B S E ਦੀਆਂ ਗੇਮਸ ਦੇ ਵਿੱਚ ਵੀ ਬੱਚਿਆਂ ਨੂੰ ਭੇਜਦੇ ਹਾਂ। ਸਕੂਲ ਦੇ ਵਿੱਚ ਕ੍ਰਿਕਟ ਵੀ ਹੈ, ਸਕੂਲ ਦੇ ਵਿੱਚ swimming, horse riding, shooting range, football, then volleyball, basketball, all indoor and outdoor games are there. ਇਲਾਵਾ ਐਕੈਡੈਮਿਕ ਨੂੰ ਲੈ ਕੇ ਜਿੰਨਾ ਵੀ ਸਾਡਾ ਐਕੈਡੈਮਿਕ, ਕਿੰਡਰਗਾਰਟਨ ਦਾ ਐਕੈਡੈਮਿਕ, ਉਹ ਸਾਰਾ ਐਕਟੀਵਿਟੀ ਬੇਸਡ ਹੈ, ਜਿਹਦੇ ਵਿੱਚ ਬੱਚਿਆਂ ਦਾ ਜਿਹੜਾ ਕਰਿਕੂਲਮ ਹੈ, ਉਸ ਕਰਿਕੂਲਮ ਦੇ ਨਾਲ ਹੀ ਐਕਟੀਵਿਟੀਜ਼ ਡਿਜ਼ਾਈਨ ਕੀਤੀਆਂ ਗਈਆਂ ਨੇ। ਬੱਚਿਆਂ ਦੇ ਉੱਤੇ ਪੂਰਾ ਫੋਕਸ ਕਰਦੇ ਹੈਗੇ ਆ। ਬੱਚਿਆਂ ਦੀ ਸਿਕਿਉਰਿਟੀ ਤੇ ਸੇਫਟੀ ਨੂੰ ਲੈ ਕੇ ਉਹਨਾਂ ਤੇ ਪੂਰਾ ਫੋਕਸ ਕੀਤਾ ਜਾਂਦਾ ਹੈਗਾ। ਇਸ ਤੋਂ ਇਲਾਵਾ ਜਿਹੜੇ ਸਾਡੇ ਪ੍ਰੀ ਨਰਸਰੀ ਦੇ ਵਿੱਚ ਬੱਚੇ ਆਉਂਦੇ ਨੇ, ਉਹਨਾਂ ਲਈ ਮੈਕਸਿਮਮ ਐਕਟੀਵਿਟੀਜ਼ ਹੁੰਦੀਆਂ, ਪਲੇ ਐਕਟੀਵਿਟੀਜ਼ ਹੁੰਦੀਆਂ ਹੈਗੀਆਂ। ਉਹਨਾਂ ਦੀ ਸੇਫਟੀ ਦਾ ਪੂਰਾ ਧਿਆਨ ਰੱਖਿਆ ਜਾਂਦਾ ਹੈਗਾ। ਬੱਚਿਆਂ ਨੂੰ ਪ੍ਰੋਪਰ ਟ੍ਰੇਨਿੰਗ ਦੀ ਜਾਂਦੀ ਹੈਗੀ ਹੈ, sitting training, toilet training, then how to eat food, ਮਤਲਬ ਕਿ ਟੀਚਰਸ ਪੂਰਾ ਇਹਨਾਂ ਚੀਜ਼ਾਂ ਨੂੰ ਲੈ ਕੇ ਉਹਨਾਂ ਨੂੰ ਤਿਆਰ ਕਰਵਾਉਂਦੇ ਨੇ। ਇੰਟਰ ਸਕੂਲ ਜਿਹੜੇ ਕੰਪੀਟੀਸ਼ਨਸ ਨੇ, ਸਹੋਦਿਆ ਦੇ ਕੰਪੀਟੀਸ਼ਨਸ, ਚਾਹੇ ਉਹ ਐਕੈਡੈਮਿਕ ਨੂੰ ਲੈ ਕੇ ਨੇ, ਚਾਹੇ ਉਹ ਸਪੋਰਟਸ ਨੂੰ ਲੈ ਕੇ ਨੇ, ਉਹਨਾਂ ਸਾਰਿਆਂ ਦੇ ਵਿੱਚ ਬੱਚਿਆਂ ਨੂੰ ਭੇਜਿਆ ਜਾਂਦਾ ਹੈਗਾ ਪਾਰਟਿਸਿਪੇਟ ਕਰਨ ਦੇ ਲਈ। ਇਹ twenty-first sanctuary generation ਹੈ ਤੇ ਇਸ ਜਨਰੇਸ਼ਨ ਨੂੰ ਪੜ੍ਹਾਉਣ ਦੇ ਲਈ a teacher need to be very active and smart, they need to be very professional. ਇਹ ਸਾਰੀ ਚੀਜ਼ਾਂ ਨੂੰ ਸੋਚਦੇ ਹੋਏ C B S E ਦੇ ਕੈਪੈਸਿਟੀ ਬਿਲਡਿੰਗ ਪ੍ਰੋਗਰਾਮਸ ਚੱਲਦੇ ਨੇ ਔਰ ਇਸ ਤੋਂ ਇਲਾਵਾ ਹੋਰ ਵੀ ਜਿਹੜੀਆਂ ਵਰਕਸ਼ਾਪਸ ਨੇ, ਜਿਹੜੀਆਂ ਟੀਚਰਸ ਦੀ ਡਿਵੈਲਪਮੈਂਟ ਲਈ ਨੇ, ਚਾਹੇ ਉਹ ਸਾਈਕੋਲੋਜੀ ਬੇਸਡ ਨੇ, ਚਾਹੇ ਉਹ ਲਾਈਫ ਸਕਿੱਲ ਬੇਸਡ ਨੇ, ਚਾਹੇ ਉਹ ਸਬਜੈਕਟ ਬੇਸਡ ਨੇ, ਉਹ ਸਾਰੀਆਂ ਵਰਕਸ਼ਾਪਸ ਵੀ ਸਕੂਲ ਦੇ ਵਿੱਚ ਕੀਤੀਆਂ ਜਾਂਦੀਆਂ।
ਸਤਿ ਸ਼੍ਰੀ ਅਕਾਲ। ਮੈਂ ਪ੍ਰਿੰਸੀਪਲ ਡਾ.ਪੂਨਮ ਸ਼ਰਮਾ, ਸੈਂਟੀਨਲ ਇੰਟਰਨੈਸ਼ਨਲ ਸਕੂਲ ਸਮਰਾਲਾ। ਸਕੂਲ ਦੇ ਵਿੱਚ ਐਡਮਿਸ਼ਨ ਸ਼ੁਰੂ ਹੋ ਚੁੱਕੀਆਂ ਨੇ ਸੈਸ਼ਨ ਦੋ ਹਜ਼ਾਰ ਪੱਚੀ ਤੇ ਛੱਬੀ ਦੇ ਲਈ, ਤੇ ਸਕੂਲ ਦੇ ਵਿੱਚ ਐਡਮਿਸ਼ਨ ਪ੍ਰੀ ਨਰਸਰੀ ਤੋਂ ਲੈ ਕੇ ਪਲੱਸ ਟੂ ਤੱਕ ਹੋ ਰਹੀਆਂ ਨੇ। ਸੈਂਟੀਨਲ ਇੰਟਰਨੈਸ਼ਨਲ ਸਕੂਲ ਇੱਕ C B S E affiliated school ਹੈ ਔਰ ਇਹ ਇੱਕ ਪੂਰਾ ਕੰਪਲੀਟ ਸਕੂਲ ਹੈ, ਜਿਹਦੇ ਵਿੱਚ ਸਾਡਾ ਬੋਰਡ ਕਲਾਸਿਸ ਦਾ ਇੱਕ ਸੈਸ਼ਨ ਨਿਕਲ ਚੁੱਕਿਆ ਹੈ ਔਰ ਸਾਡੇ ਬੱਚਿਆਂ ਨੇ ਆਪਣਾ ਸੌ ਪਰਸੈਂਟ ਰਿਜ਼ਲਟ ਦਿੱਤਾ ਹੈਗਾ। ਤੇ ਹੁਣ ਵੀ ਅਸੀਂ ਆਪਣੇ ਸਟੂਡੈਂਟਸ ਵਾਸਤੇ ਔਰ ਨਵੇਂ ਆਉਣ ਵਾਲੇ ਸਟੂਡੈਂਟਸ ਤੇ ਕੈਂਡੀਡੇਟ ਵਾਸਤੇ ਐਡਮਿਸ਼ਨਸ ਦੇ ਵਿੱਚ ਆਫਰ ਰੱਖੀ ਹੈਗੀ ਹੈ। ਫਸਟ ਸੌ ਸਟੂਡੈਂਟ ਦੇ ਉੱਤੇ Admission Fee ਪੰਜਾਹ ਪਰਸੈਂਟ ਵੇਵ ਆਫ ਕੀਤਾ ਗਿਆ ਹੈਗਾ ਔਰ ਇਸ ਤੋਂ ਇਲਾਵਾ ਜਿਹੜੇ Meritorious students ਨੇ, ਜਿਨ੍ਹਾਂ ਦੀ ਪਚਾਨਵੇਂ ਪਰਸੈਂਟ ਤੋਂ ਉੱਪਰ ਪਰਸੈਂਟੇਜ ਹੈਗੀ ਹੈ, ਥਰਡ ਕਲਾਸ ਤੋਂ ਲੈ ਕੇ ਪਲੱਸ ਟੂ ਕਲਾਸ ਤੱਕ, ਉਹਨਾਂ ਦੀ NO ADMISSION FEE ਹੈ। ਉਹਨਾਂ ਦਾ ਸਿਰਫ ਰਜਿਸਟ੍ਰੇਸ਼ਨ ਬੇਸਿਸ ਦੇ ਉੱਤੇ ਹੀ ਸਕੂਲ ਦੇ ਵਿੱਚ ਐਡਮਿਸ਼ਨ ਹੋ ਸਕਦੀ ਹੈ। ਮੇਰੇ ਸਕੂਲ ਦੇ ਵਿੱਚ ਇਸ ਟਾਈਮ ਦੇ ਵਿੱਚ ਸਾਰੀਆਂ ਕਲਾਸਿਸ ਰਨਿੰਗ ਹੋ ਰਹੀਆਂ ਨੇ ਔਰ ਸਾਡੇ ਸਕੂਲ ਦੇ ਵਿੱਚ ਸੀਬੀਐਸਈ ਕਰਿਕੂਲਮ ਦੇ ਨਾਲ ਨਾਲ ਸਪੋਰਟਸ ਨੂੰ ਪੂਰਾ ਧਿਆਨ ਦਿੱਤਾ ਜਾਂਦਾ ਹੈਗਾ। ਜਿੰਨਾ ਵੀ ਸਕੂਲ ਦਾ ਐਕੈਡੈਮਿਕ ਹੈਗਾ, ਉਹਦੇ ਵਿੱਚ ਅਸੀਂ ਸੀਬੀਐਸਈ ਨੂੰ ਫੋਲੋ ਕਰਕੇ ਚੱਲਦੇ ਹੈਗੇ ਆ ਔਰ ਸਪੋਰਟਸ ਨੂੰ ਲੈ ਕੇ ਅਸੀਂ ਪੰਜਾਬ ਐਜੂਕੇਸ਼ਨ ਡਿਪਾਰਟਮੈਂਟ ਔਰ ਪੰਜਾਬ ਸਟੇਟ ਦੀਆਂ ਗੇਮਸ ਦੇ ਨਾਲ ਨਾਲ ਸੀਬੀਐਸਈ ਦੀਆਂ ਗੇਮਸ ਦੇ ਵਿੱਚ ਵੀ ਬੱਚਿਆਂ ਨੂੰ ਭੇਜਦੇ ਹਾਂ। ਸਾਡੇ ਸਕੂਲ ਦੇ ਵਿੱਚ ਬੱਚਿਆਂ ਨੇ ਸਪੋਰਟਸ ਦੇ ਵਿੱਚ ਬਹੁਤ ਅਚੀਵਮੈਂਟਸ ਕੀਤੀਆਂ ਨੇ, ਜਿਹਦੇ ਵਿੱਚ ਤੁਸੀਂ ਸਕੂਲ ਦੇ ਵਿੱਚ ਕ੍ਰਿਕਟ ਵੀ ਹੈ, ਸਕੂਲ ਦੇ ਵਿੱਚ swimming, horse riding, shooting range, football, then uh, volleyball, basketball, all indoor and outdoor games are there. And ਜਿਹਦੇ ਵਿੱਚ ਆਪਣੇ ਕੋਲ ਛੋਟੇ ਬੱਚਿਆਂ ਦੇ ਲਈ, ਜਿਹੜੇ ਬੱਚੇ ਛੇ ਸਾਲ ਦੀ ਉਮਰ ਦੇ ਹੁੰਦੇ ਨੇ, ਉਹਨਾਂ ਦੇ ਲਈ ਚੈਸ, ਸਵਿਮਿੰਗ ਤੇ ਸਕੇਟਿੰਗ ਔਰ ਟਾਈਕਵਾਂਡੋ ਦੀ ਜਿਹੜੀ ਗੇਮ ਹੈ, ਉਹਨਾਂ ਦੇ ਲਈ ਰੱਖੀ ਹੋਈ ਹੈ। ਔਰ ਮੇਰੇ ਬੱਚੇ ਇਸ ਟਾਈਮ ਦੇ ਵਿੱਚ ਆਪਣੇ ਜਿਹੜੇ ਛੇ ਸਾਲ ਦੀ ਉਮਰ ਦੇ ਤੇ ਸੱਤ ਅੱਠ ਸਾਲ ਦੀ ਉਮਰ ਦੇ ਬੱਚੇ, ਉਹਨਾਂ ਨੇ ਸਵਿਮਿੰਗ ਦੇ ਵਿੱਚ ਡਿਸਟ੍ਰਿਕਟ ਲੈਵਲ ਦੇ ਉੱਤੇ ਥਰਡ ਪ੍ਰਾਈਜ਼ ਲਿਆ ਹੈ। ਮੇਰੇ ਇੱਕ ਬੱਚੇ ਨੇ ਸਕੇਟਿੰਗ ਦੇ ਵਿੱਚ ਡਿਸਟ੍ਰਿਕਟ ਲੈਵਲ ਦੇ ਉੱਤੇ ਸੈਕੰਡ ਪੋਜੀਸ਼ਨ ਲਈ ਹੈ ਔਰ ਇੱਕ ਬੱਚੇ ਨੇ ਥਰਡ ਪੋਜੀਸ਼ਨ ਲਈ ਹੈ। ਤਾਈਕਵਾਂਡੋ ਦੇ ਵਿੱਚ ਮੇਰੇ ਸਟੂਡੈਂਟ ਦੀ ਫਰਸਟ ਪੋਜੀਸ਼ਨ ਹੋਲਡਰ ਹੈ, ਗੋਲਡ ਆਇਆ ਬੱਚੇ ਦਾ। ਤੇ ਉਹ ਮੇਰਾ ਬੱਚਾ ਛੇ ਕਲਾਸ ਦਾ ਹੈ, ਗੁਰਨੂਰ ਕੌਰ ਢਿੱਲੋਂ। ਤੇ ਮੇਰੇ ਸ- ਅਹ ਬੱਚਿਆਂ ਨੇ, ਈਵਨ ਛੋਟੇ ਛੋਟੇ ਜਿਹੜੇ ਬੱਚੇ ਹੈਗੇ ਆ, ਉਹਨਾਂ ਨੂੰ ਵੀ ਅਸੀਂ ਸਪੋਰਟਸ ਵੱਲ ਖਿੱਚਦੇ ਪਏ ਹੈਗੇ ਆ, ਤਾਂ ਕਿ ਜਿਹੜੀਆਂ ਸਪੋਰਟਸ ਹੈਗੀਆਂ, ਉਹਨਾਂ ਦੀਆਂ ਫਿਜ਼ੀਕਲ ਡਿਵੈਲਪਮੈਂਟ ਦੇ ਨਾਲ ਨਾਲ ਉਹਨਾਂ ਦੀ ਸਾਈਕੋਲੋਜੀਕਲ ਡਿਵੈਲਪਮੈਂਟ ਵੀ ਹੁੰਦੀ ਰਹੇ। ਤੇ ਸਭ ਨੂੰ ਪਤਾ ਹੈ, a healthy mind exist in a healthy body. ਤੇ ਇਸ ਦੇ ਨਾਲ ਨਾਲ ਜਿਹੜੀਆਂ ਵੀ ਮੇਜਰ ਗੇਮਸ ਨੇ, ਜਿਵੇਂ ਕ੍ਰਿਕਟ ਹੋ ਗਿਆ, ਸ਼ੂਟਿੰਗ ਰੇਂਜ, ਸਵਿਮਿੰਗ, ਤੇ ਸਵਿਮਿੰਗ ਤਾਂ ਸਾਡੀ ਕੰਪਲਸਰੀ ਹੀ ਹੈਗੀ ਹੈ, ਬਾਸਕਟਬਾਲ, ਇਹ ਸਾਰੇ ਬੱਚੇ ਖੇਲਣ ਜਾਂਦੇ ਨੇ। ਤੇ ਸਾਡੇ ਦੋ ਬੱਚੇ, ਇੱਕ ਬੱਚੇ ਨੇ ਮੇਰੇ ਨੇ ਥਰਡ ਪੋਜੀਸ਼ਨ ਲਈ ਹੈਗੀ ਹੈ ਸਟੇਟ ਲੈਵਲ ਦੇ ਉੱਤੇ ਐਥਲੈਟਿਕਸ, ਤੇ ਇੱਕ ਬੱਚੇ ਨੇ ਮੇਰੇ ਨੇ ਫਰਸਟ ਪੋਜੀਸ਼ਨ ਲਈ ਹੈ ਸਟੇਟ ਲੈਵਲ ਦੇ ਉੱਤੇ ਐਥਲੈਟਿਕਸ ਦੇ ਵਿੱਚ। ਤੇ ਇਸ ਟਾਈਮ ਦੇ ਵਿੱਚ ਬੱਚਿਆਂ ਨੇ ਵਾਲੀਬਾਲ ਦੇ ਵਿੱਚ, ਹੈਂਡਬਾਲ ਦੇ ਵਿੱਚ ਸਟੇਟ ਲੈਵਲ ਦੇ ਉੱਤੇ ਖੇਲ ਕੇ ਆਏ ਨੇ। ਤੇ ਅਸੀਂ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਧਿਆਨ ਦੇ ਰਹੇ ਹਾਂ ਕਿ ਤਾਂ ਕਿ ਸਾਡੇ ਬੱਚਿਆਂ ਦੇ ਵੱਧ ਤੋਂ ਵੱਧ ਵਿਕਾਸ ਹੋ ਸਕੇ। ਇਸ ਤੋਂ ਇਲਾਵਾ ਐਕੈਡੈਮਿਕ ਨੂੰ ਲੈ ਕੇ ਜਿੰਨਾ ਵੀ ਸਾਡਾ ਐਕੈਡੈਮਿਕ, ਕਿੰਡਰਗਾਰਟਨ ਦਾ ਐਕੈਡੈਮਿਕ, ਉਹ ਸਾਰਾ ਐਕਟੀਵਿਟੀ ਬੇਸਡ ਹੈ, ਜਿਹਦੇ ਵਿੱਚ ਬੱਚਿਆਂ ਦਾ ਜਿਹੜਾ ਕਰਿਕੂਲਮ ਹੈ, ਉਸ ਕਰਿਕੂਲਮ ਦੇ ਨਾਲ ਹੀ ਐਕਟੀਵਿਟੀਜ਼ ਡਿਜ਼ਾਈਨ ਕੀਤੀਆਂ ਗਈਆਂ ਨੇ ਤੇ ਬੱਚਿਆਂ ਨੂੰ ਟੀਚਰਸ ਉਸੇ ਤਰੀਕੇ ਨਾਲ ਪੜ੍ਹਾਉਂਦੇ ਨੇ। ਤੇ ਮੇਰੇ ਸਕੂਲ ਦੇ ਜਿੰਨੇ ਵੀ ਟੀਚਰਸ ਨੇ, ਉਹ ਸਾਰੇ ਵੈਲ ਕੁਆਲੀਫਾਈਡ ਨੇ। Almost all the teachers are M A, B Ed, MPhil, P H D, but teacher ਦੀ ਬਹੁਤ ਅੱਛੀ ਕੁਆਲੀਫਿਕੇਸ਼ਨ ਹੈ। ਤੇ ਉਹਨਾਂ ਦੀ ਇੱਕ ਟੀਚਿੰਗ ਫਿਲਾਸਫੀ ਵੀ ਇਹੀ ਹੈ ਕਿ ਅਸੀਂ ਸਕੂਲ ਦਾ ਜਿਹੜਾ ਐਨਵਾਇਰਮੈਂਟ ਹੈਗਾ, ਉਹ ਚਾਈਲਡ ਸੈਂਟਰਡ ਬਣਾਉਣਾ ਹੈਗਾ। ਔਰ ਮੇਰੇ ਸਕੂਲ ਦੇ ਵਿੱਚ ਜਿਹੜਾ ਸਿਸਟਮ ਹੈਗਾ, ਉਹ ਚਾਈਲਡ ਸੈਂਟਰਡ ਸਿਸਟਮ ਹੈਗਾ। ਅਸੀਂ ਬੱਚਿਆਂ ਦੇ ਉੱਤੇ ਪੂਰਾ ਫੋਕਸ ਕਰਦੇ ਹੈਗੇ ਆ। ਬੱਚਿਆਂ ਦੀ ਸਿਕਿਉਰਿਟੀ ਤੇ ਸੇਫਟੀ ਨੂੰ ਲੈ ਕੇ ਉਹਨਾਂ ਤੇ ਪੂਰਾ ਫੋਕਸ ਕੀਤਾ ਜਾਂਦਾ ਹੈਗਾ। ਇਸ ਤੋਂ ਇਲਾਵਾ ਜਿਹੜੇ ਸਾਡੇ ਪ੍ਰੀ ਨਰਸਰੀ ਦੇ ਵਿੱਚ ਬੱਚੇ ਆਉਂਦੇ ਨੇ, ਉਹਨਾਂ ਲਈ ਮੈਕਸਿਮਮ ਐਕਟੀਵਿਟੀਜ਼ ਹੁੰਦੀਆਂ, ਪਲੇ ਐਕਟੀਵਿਟੀਜ਼ ਹੁੰਦੀਆਂ ਹੈਗੀਆਂ। ਉਹਨਾਂ ਦੀ ਸੇਫਟੀ ਦਾ ਪੂਰਾ ਧਿਆਨ ਰੱਖਿਆ ਜਾਂਦਾ ਹੈਗਾ। ਬੱਚਿਆਂ ਨੂੰ ਪ੍ਰੋਪਰ ਟ੍ਰੇਨਿੰਗ ਦੀ ਜਾਂਦੀ ਹੈਗੀ ਹੈ, sitting training, toilet training, then how to eat food. ਮਤਲਬ ਕਿ ਟੀਚਰਸ ਪੂਰਾ ਇਹਨਾਂ ਚੀਜ਼ਾਂ ਨੂੰ ਲੈ ਕੇ ਉਹਨਾਂ ਨੂੰ ਤਿਆਰ ਕਰਵਾਉਂਦੇ ਨੇ। ਈਵਨ ਉਹ ਫੈਮਿਲੀ ਨੂੰ ਲੈ ਕੇ, ਜਿਹੜੀਆਂ ਆਪਣੀਆਂ ਹੋਰ ਸੋਸ਼ਲ ਏਜੰਸੀਜ਼ ਹੈਗੀਆਂ, ਉਹਨਾਂ ਨੂੰ ਲੈ ਕੇ ਬੱਚਿਆਂ ਨੂੰ ਓਰਲ ਪ੍ਰੈਕਟਿਸਿਸ ਦਿੰਦੇ ਨੇ। ਜਦੋਂ ਵੀ ਕਦੇ ਵੀ ਪੋਇਮ, ਰਾਈਮਸ ਜਾਂ ਸਟੋਰੀ ਟੈਲਿੰਗ ਆਂਦੀ ਹੈਗੀ, ਤਾਂ ਉਸ ਸਾਰਾ ਕੁਝ ਟੀਚਰਸ ਉਹਨਾਂ ਨੂੰ ਪਰਫਾਰਮੈਂਸ ਬੇਸਿਸ ਤੇ ਲੈ ਕੇ ਚੱਲਦੇ ਨੇ। ਟੀਚਰਸ ਬੱਚਿਆਂ ਤੋਂ ਵੀ ਪਰਫਾਰਮ ਕਰਵਾਉਂਦੇ ਨੇ ਤੇ ਟੀਚਰਸ ਆਪ ਖੁਦ ਵੀ ਪਰਫਾਰਮ ਕਰਦੇ ਨੇ। ਇਸ ਤੋਂ ਇਲਾਵਾ ਪ੍ਰਾਇਮਰੀ ਦੇ ਵਿੱਚ, ਮਿਡਲਸ ਦੇ ਵਿੱਚ ਵੀ ਜਿਹੜਾ ਸਾਡਾ ਸਿਸਟਮ ਹੈਗਾ, ਉਹ ਸਾਰਾ ਬੱਚਿਆਂ ਦਾ ਐਕੈਡੈਮਿਕ ਜਿਹੜਾ ਹੈਗਾ, ਉਹਨੂੰ ਜ਼ਿਆਦਾ ਇੰਪੋਰਟੈਂਸ ਦਿੱਤੀ ਜਾਂਦੀ ਹੈਗੀ ਹੈ ਤੇ ਉਹਦੇ ਨਾਲ ਨਾਲ ਬੱਚਿਆਂ ਨੂੰ ਐਕਟੀਵਿਟੀਜ਼ ਵੀ ਕਰਾਈਆਂ ਜਾਂਦੀਆਂ ਹੈਗੀਆਂ। ਔਰ ਐਕਟੀਵਿਟੀਜ਼ ਵੀ ਅਸੀਂ ਕੋਸ਼ਿਸ਼ ਪੂਰੀ ਕਰਦੇ ਹੈਗੇ ਕਿ ਉਹ ਕਰਿਕੂਲਮ ਦੇ ਨਾਲ ਹੀ ਅਟੈਚ ਕੀਤੀਆਂ ਜਾਣ। ਤੇ ਸੀਨੀਅਰਸ ਦੇ ਵਿੱਚ ਨੌਂ, ਦਸ, ਪਲੱਸ ਵਨ, ਪਲੱਸ ਟੂ ਜਿਹੜੀ ਹੈਗੀ ਹੈ, ਉਹ ਪਿਓਰਲੀ N C E R T based ਹੈ। ਇਹ ਬੋਰਡ ਕਲਾਸਿਸ ਨੇ ਤੇ ਇਹਨਾਂ ਬੋਰਡ ਕਲਾਸਿਸ ਦੇ ਲਈ ਟੀਚਰਸ ਪੂਰਾ ਧਿਆਨ ਰੱਖਦੇ ਨੇ ਤੇ ਟੀਚਰਸ ਆਪਣਾ ਉਹ ਸਿਲੇਬਸ ਜਲਦੀ ਖਤਮ ਕਰਕੇ ਉਹਨਾਂ ਦੇ ਟੈਸਟ, ਉਹਨਾਂ ਦੇ ਕੁਇਜ਼ਸ ਵਗੈਰਾ, ਇਹ ਸਾਰੇ ਆਰਗੇਨਾਈਜ਼ ਕਰੇ ਜਾਂਦੇ ਨੇ। ਸਕੂਲ ਦੇ ਵਿੱਚ ਪ੍ਰੋਪਰ ਕਲੱਬ ਵੀ ਮੈਨੇਜ ਕੀਤੇ ਜਾ ਰਹੇ ਨੇ, ਕਲੱਬ ਐਕਟੀਵਿਟੀਜ਼ ਹੁੰਦੀਆਂ ਹੈਗੀਆਂ। ਇਸ ਤੋਂ ਇਲਾਵਾ ਹਾਊਸ ਐਕਟੀਵਿਟੀਜ਼ ਹੁੰਦੀਆਂ ਹੈਗੀਆਂ। ਹਾਊਸ ਐਕਟੀਵਿਟੀਜ਼ ਦੇ ਵਿੱਚ ਬੱਚਿਆਂ ਦੇ ਕੁਇਜ਼ਸ ਹੋ ਗਏ। ਕੁਇਜ਼ਸ ਤੋਂ ਇਲਾਵਾ ਬੱਚਿਆਂ ਦੀਆਂ ਜਿਹੜੀਆਂ ਸਪੋਰਟਸ ਐਕਟੀਵਿਟੀਜ਼ ਹੈਗੀਆਂ, ਉਹ ਹਾਊਸ ਸਪੋਰਟਸ ਐਕਟੀਵਿਟੀਜ਼ ਤੇ ਹਾਊਸ ਸਪੋਰਟਸ ਕੰਪੀਟੀਸ਼ਨਸ, ਉਹ ਸਾਰੇ ਸਕੂਲ 'ਚ ਹੁੰਦੇ ਨੇ। ਇਹਨਾਂ ਤੋਂ ਇਲਾਵਾ ਅਗਰ ਸਾਡੇ ਇੰਟਰ ਸਕੂਲ ਜਿਹੜੇ ਕੰਪੀਟੀਸ਼ਨਸ ਨੇ, ਸਹੋਦਿਆ ਦੇ ਕੰਪੀਟੀਸ਼ਨਸ, ਚਾਹੇ ਉਹ ਐਕੈਡੈਮਿਕ ਨੂੰ ਲੈ ਕੇ ਨੇ, ਚਾਹੇ ਉਹ ਸਪੋਰਟਸ ਨੂੰ ਲੈ ਕੇ ਨੇ, ਉਹਨਾਂ ਸਾਰਿਆਂ ਦੇ ਵਿੱਚ ਬੱਚਿਆਂ ਨੂੰ ਭੇਜਿਆ ਜਾਂਦਾ ਹੈਗਾ ਪਾਰਟਿਸਿਪੇਟ ਕਰਨ ਦੇ ਲਈ ਔਰ ਸਾਡੇ ਬੱਚੇ ਆਪਣਾ ਹਰ ਕਿਸੇ ਨਾ ਕਿਸੇ ਇਵੈਂਟ ਦੇ ਵਿੱਚ ਕੋਈ ਨਾ ਕੋਈ ਪੋਜੀਸ਼ਨ ਲੈ ਕੇ ਆਉਂਦੇ ਨੇ। ਆ ਹੁਣ ਵੀ ਰੀਸੈਂਟਲੀ ਸਾਡਾ ਸਕੇਟਿੰਗ ਦਾ ਸੀਗਾ, ਤਾਂ ਉਸ ਟਾਈਮ ਦੇ ਵਿੱਚ ਬੱਚਿਆਂ ਨੇ ਫਰਸਟ ਪੋਜੀਸ਼ਨ ਸਕੇਟਿੰਗ ਦੇ ਵਿੱਚ, ਰੋਲਰ ਸਕੇਟਿੰਗ 'ਚ ਲੈ ਕੇ ਆਏ ਨੇ। ਤੇ ਇਹ ਸਾਰੀਆਂ ਚੀਜ਼ਾਂ ਸਾਡੀਆਂ ਸਕੂਲ ਦੇ ਵਿੱਚ ਹੁੰਦੀਆਂ ਨੇ। ਤੇ ਇਸ ਤੋਂ ਇਲਾਵਾ ਅਸੀਂ ਖੁਦ ਵੀ ਆਪਣੇ ਸਕੂਲ ਦੇ ਵਿੱਚ ਪ੍ਰੋਗਰਾਮ ਆਰਗੇਨਾਈਜ਼ ਕਰਦੇ ਹਾਂ, ਜਿਹਦੇ ਵਿੱਚ ਸਹੋਦਿਆ ਦਾ ਵੀ ਹੈ ਔਰ C B S E ਦੀਆਂ ਕੈਪੈਸਿਟੀ ਬਿਲਡਿੰਗ ਪ੍ਰੋਗਰਾਮਸ ਜਿਹੜੇ ਹੈਗੇ ਆ, ਉਹ ਵੀ ਕਰਵਾਏ ਜਾਂਦੇ ਨੇ। ਜਿਹੜੇ C B S E ਦੇ ਕੈਪੈਸਿਟੀ ਬਿਲਡਿੰਗ ਪ੍ਰੋਗਰਾਮ ਹੈ, ਉਹ ਟੀਚਰਸ ਦੀ ਡਿਵੈਲਪਮੈਂਟ ਵਾਸਤੇ ਹੁੰਦੇ ਨੇ ਵੀ ਟੀਚਰਸ ਨੇ ਬੱਚਿਆਂ ਨੂੰ ਕਿਵੇਂ ਕਲਾਸਾਂ ਦੇ ਵਿੱਚ ਪੜ੍ਹਾਉਣਾ ਹੈਗਾ, ਟੀਚਰਸ ਨੇ ਬੱਚਿਆਂ ਨੂੰ ਕਿਵੇਂ ਹੈਂਡਲ ਕਰਨਾ ਹੈ। ਸਭ ਨੂੰ ਪਤਾ ਹੈ, ਇਹ twenty-first sanctuary generation ਹੈ ਤੇ ਇਸ ਜਨਰੇਸ਼ਨ ਨੂੰ ਪੜ੍ਹਾਉਣ ਦੇ ਲਈ a teacher need to be very active and smart, they need to be very professional. ਇਹ ਸਾਰੀ ਚੀਜ਼ਾਂ ਨੂੰ ਸੋਚਦੇ ਹੋਏ C B S E ਦੇ ਕੈਪੈਸਿਟੀ ਬਿਲਡਿੰਗ ਪ੍ਰੋਗਰਾਮਸ ਚੱਲਦੇ ਨੇ ਔਰ ਇਸ ਤੋਂ ਇਲਾਵਾ ਹੋਰ ਵੀ ਜਿਹੜੀਆਂ ਵਰਕਸ਼ਾਪਸ ਨੇ, ਜਿਹੜੀਆਂ ਟੀਚਰਸ ਦੀ ਡਿਵੈਲਪਮੈਂਟ ਲਈ ਨੇ, ਚਾਹੇ ਉਹ ਸਾਈਕੋਲੋਜੀ ਬੇਸਡ ਨੇ, ਚਾਹੇ ਉਹ ਲਾਈਫ ਸਕਿੱਲ ਬੇਸਡ ਨੇ, ਚਾਹੇ ਉਹ ਸਬਜੈਕਟ ਬੇਸਡ ਨੇ, ਉਹ ਸਾਰੀਆਂ ਵਰਕਸ਼ਾਪਸ ਵੀ ਸਕੂਲ ਦੇ ਵਿੱਚ ਕੀਤੀਆਂ ਜਾਂਦੀਆਂ ਹਨ। ਇਸ ਤੋਂ ਇਲਾਵਾ ਜਿਹੜਾ ਵੀ ਅਹ, ਸਾਡੇ ਸਕੂਲ ਦੇ ਵਿੱਚ ਅਗਰ ਆਪਾਂ ਗੱਲ ਕਰੀਏ ਇਨਫਰਾਸਟ੍ਰਕਚਰ ਦੀ, ਜਿਹਨੂੰ ਕਿ ਮੈਂ ਇੱਕ ਲਾਸਟ ਦੇ ਵਿੱਚ ਦੱਸਣ ਜਾ ਰਹੀ ਹਾਂ, ਤੇ ਜਿਹੜਾ ਸਾਡੇ ਸਕੂਲ ਦਾ ਇਨਫਰਾਸਟ੍ਰਕਚਰ ਹੈਗਾ, ਉਹ ਬਹੁਤ ਜ਼ਿਆਦਾ ਵਧੀਆ ਹੈਗਾ। ਇਸ ਟਾਈਮ ਸਕੂਲ ਪੂਰਾ ਦਸ ਏਕੜ ਚ ਬਣਿਆ ਹੋਇਆ ਹੈਗਾ। ਸਕੂਲ ਦੇ ਵਿੱਚ ਪੂਰਾ ਲਸ਼ ਗ੍ਰੀਨ ਗਰਾਊਂਡਸ ਨੇ ਸਾਡੇ, ਤੇ ਸਕੂਲ ਦੇ ਵਿੱਚ ਸਾਡਾ ਹਾਕੀ ਦਾ ਵੀ ਅਹ, ਬਣਿਆ ਹੋਇਆ ਹੈਗਾ ਗਰਾਊਂਡ, ਫੁੱਟਬਾਲ ਦਾ ਗਰਾਊਂਡ ਬਣਿਆ ਹੋਇਆ ਹੈ। ਕ੍ਰਿਕਟ ਦੀ ਜਿਹੜੀ ਪੂਰੀ ਨੈਟ ਹੈਗੀ ਹੈ, ਕ੍ਰਿਕਟ ਕਿੱਟ ਸਕੂਲ ਦੇ ਵਿੱਚ ਅਵੇਲੇਬਲ ਹੈਗੀ ਹੈ, ਜਿਹਦੇ ਵਿੱਚ ਬੱਚੇ ਆਪਣੀ ਪ੍ਰੈਕਟਿਸ ਕਰ ਸਕਦੇ ਨੇ। ਇਸ ਤੋਂ ਇਲਾਵਾ ਬਾਸਕਟਬਾਲ, ਵਾਲੀਬਾਲ, ਹੈਂਡਬਾਲ ਦਾ ਗਰਾਊਂਡ ਵੀ ਸਕੂਲ ਦੇ ਵਿੱਚ ਬਣਿਆ ਹੋਇਆ ਹੈਗਾ, ਜਿਹਦੇ ਵਿੱਚ ਅਹ, ਆਪਣੇ ਜਿਹੜੇ ਅਹ, ਪੰਜਾਬ ਸਕੂਲ ਐਜੂਕੇਸ਼ਨ ਦੇ ਕੰਪੀਟੀਸ਼ਨ ਨੇ ਕ੍ਰਿਕਟ ਦਾ, ਹੈਂਡਬਾਲ ਦਾ, ਉਹ ਸਕੂਲ ਦੇ ਵਿੱਚ ਕਰਵਾਇਆ ਜਾਂਦਾ ਹੈਗਾ। ਇਸ ਤੋਂ ਇਲਾਵਾ ਜਿੰਨੇ ਵੀ ਹੋਰ ਆਪਣੀਆਂ ਸਪੋਰਟਸ ਨੇ, ਆਉਣ ਵਾਲੇ ਟਾਈਮ ਦੇ ਵਿੱਚ ਲਾਨ ਟੈਨਿਸ ਅਸੀਂ ਉਹ ਵੀ ਸ਼ੁਰੂ ਕਰ ਦੇਣਾ ਹੈਗਾ ਤੇ ਜਿਹੜੀ ਹਾਰਸ ਰਾਈਡਿੰਗ ਹੈਗੀ ਹੈ, that we are planning to uh, start again, ਅਸੀਂ ਉਹ ਵੀ ਸ਼ੁਰੂ ਕਰ ਦੇਣੀ ਹੈਗੀ ਹੈ, ਤਾਂ ਕਿ ਸਾਡੇ ਬੱਚਿਆਂ ਦੀ ਜਿਹੜੀ ਫਿਜ਼ੀਕਲ ਡਿਵੈਲਪਮੈਂਟ ਹੈ, ਉਹ ਵੱਧ ਤੋਂ ਵੱਧ ਹੋ ਸਕੇ।
ਤੇ ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਭ ਤੋਂ ਜ਼ਿਆਦਾ ਇੰਪੋਰਟੈਂਟ ਸਾਡੇ ਬੱਚਿਆਂ ਦਾ ਕਰੀਅਰ ਡਿਵੈਲਪਮੈਂਟ। ਕਰੀਅਰ ਡਿਵੈਲਪਮੈਂਟ ਨੂੰ ਲੈ ਕੇ ਸਕੂਲ ਦੇ ਵਿੱਚ ਕਾਉਂਸਲਿੰਗ ਸੈਸ਼ਨ ਲਗਾਏ ਜਾਂਦੇ ਨੇ, ਬੱਚਿਆਂ ਦੇ ਉੱਤੇ ਸਾਈਕੋਲੋਜੀਕਲ ਐਪਟੀਟਿਊਡ ਟੈਸਟ ਲਗਾਏ ਜਾਂਦੇ ਨੇ, ਜਿਨ੍ਹਾਂ ਤੋਂ ਅਸੀਂ ਇਹ ਦੱਸ ਸਕਦੇ ਹੈਗੇ ਆ ਕਿ ਬੱਚੇ ਦਾ ਜਿਹੜਾ ਇੱਕ ਐਪਟੀਟਿਊਡ ਤੇ ਇੰਟਰਸਟ ਕਿਹੜੀ ਸਟਰੀਮ ਦੇ ਵਿੱਚ ਹੈਗਾ, ਕਿਉਂਕਿ ਇਸ ਟਾਈਮ ਸਕੂਲ ਦੇ ਵਿੱਚ ਚਾਰੋਂ ਸਟਰੀਮ ਸਾਡੇ ਕੋਲ ਹੈਗੀਆਂ ਨੇ, ਮੈਡੀਕਲ, ਨਾਨ ਮੈਡੀਕਲ, ਕਾਮਰਸ ਤੇ ਹਿਊਮੈਨਿਟੀਜ਼। ਈਵਨ ਕਿ ਹਿਊਮੈਨਿਟੀਜ਼ ਦੇ ਵਿੱਚ ਜਿਹੜੇ ਸਬਜੈਕਟ ਵੀ ਨੇ, ਉਹ ਸਬਜੈਕਟ ਬੜੇ ਐਡਵਾਂਸ ਰੱਖੇ ਹੋਏ ਨੇ ਔਰ ਉਹਦੇ ਵਿੱਚ ਬੱਚਿਆਂ ਦੇ ਲਈ ਐਸਾ ਕੁਝ ਵੀ ਨਹੀਂ ਹੈਗਾ ਕਿ ਉਹ ਇਸ ਚੀਜ਼ ਨੂੰ ਲੈ ਕੇ ਬਾਉਂਡ ਨੇ ਕਿ ਉਹਨਾਂ ਨੇ ਆਹ ਸਬਜੈਕਟ ਨਹੀਂ ਰੱਖਣਾ। ਬੱਚੇ ਆਪਣੀ ਚੁਆਇਸ ਦੇ ਮੁਤਾਬਿਕ ਕੋਈ ਵੀ ਸਬਜੈਕਟ ਰੱਖ ਸਕਦੇ ਨੇ ਤੇ ਅਸੀਂ ਉਹਨਾਂ ਦੇ ਲਈ ਫਿਰ ਉਸ ਸਬਜੈਕਟ ਦਾ ਟੀਚਰ ਵੀ ਸਕੂਲ ਦੇ ਵਿੱਚ ਅਵੇਲੇਬਲ ਕਰਵਾ ਕੇ ਦਿੰਦੇ ਹਨ, ਕਿਉਂਕਿ ਬੱਚਿਆਂ ਨੂੰ ਅਗਰ ਅਸੀਂ ਇਹ ਦੱਸੀਏ ਕਿ ਤੁਸੀਂ ਆਪਣੇ ਇੰਟਰਸਟ ਤੇ ਐਪਟੀਟਿਊਡ ਦੇ ਨਾਲ ਆਪਣੇ ਕਰੀਅਰ ਨੂੰ ਅੱਗੇ ਵਧਾਉਣਾ ਹੈ, ਤਾਂ ਇਹ ਹੋ ਨਹੀਂ ਸਕਦਾ ਕਿ ਕੱਲ੍ਹ ਨੂੰ ਜਿੱਥੇ ਵੀ ਕਿਤੇ ਉਹ ਆਪਣੇ ਕਰੀਅਰ ਦੇ ਵਿੱਚ ਬੈਠਣਗੇ, ਉਹ ਬੇਦਿਲ ਹੋ ਕੇ ਬੈਠਣਗੇ। ਉੱਥੇ ਬੱਚੇ ਪੂਰਾ ਦਿਲ ਦੇ ਨਾਲ ਆਪਣੀ ਜੌਬਸ ਨੂੰ ਤੇ ਆਪਣੇ ਬਿਜ਼ਨਸ ਨੂੰ ਬਹੁਤ ਅੱਛੇ ਤਰੀਕੇ ਦੇ ਨਾਲ ਰਨ ਕਰਨਗੇ ਤੇ ਪੂਰੇ ਵਧੀਆ ਰਹਿਣਗੇ। ਤੇ ਸਾਡੀ ਆਪਣੇ ਬੱਚਿਆਂ ਦੇ ਲਈ ਇਹੀ ਇੱਕ ਵਿਸ਼ੇਸ਼ ਹਨ ਕਿ ਸਾਡੇ ਬੱਚੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਧੰਨਵਾਦ।